ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ SATPAL Singh GiLL ਲੌਂਗੋਦੇਵਾ। ਇਸ ਵੇਲੇ ਅਸੀਂ ਆਪਣੇ ਪਿੰਡ ਗਰਾਊਂਡ ਬਣਾ ਰਹੇ ਹਾਂ ਬੱਚਿਆਂ ਵਾਸਤੇ ਤੇ ਅਸੀਂ ਸਾਰੇ ਬਾਹਰ ਖੜੇ ਹਾਂ। ਸਾਡੇ ਪਿੰਡ ਦਾ ਯੂਥ, ਮੇਰੇ ਨਾਲ ਮੇਰਾ ਛੋਟਾ ਭਰਾ ਹਰਜਿੰਦਰ ਸਿੰਘ, ਸਾਡੇ ਚਾਚਾ ਜੀ ਤੇ ਸਰਦਾਰ ਰਾਮ ਸਿੰਘ, ਜਿਹੜੇ ਪਿੰਡ ਦਾ ਸਾਰਾ ਸਾਡੇ ਅੱਗੇ ਹੋ ਕੇ ਕੰਮ ਕਰ ਕਰ ਰਹੇ ਇਸ ਵੇਲੇ। ਬਹੁਤ ਸ਼ਲਾਘਾਯੋਗ ਕੰਮ ਆ ਜਿਹੜਾ ਸਾਡਾ ਸਾਰਿਆਂ ਦਾ ਸਹਿਯੋਗ ਆ। ਪਿੰਡ ਆਏ ਆ, ਪਿੰਡ ਰਹਿਣ ਲੱਗੇ ਆ ਤੇ ਪਿੰਡ ਵਾਸਤੇ ਕੁਝ ਕਰਨਾ ਚਾਹੀਦਾ। ਹੁਣ ਮੈਂ ਤੁਹਾਨੂੰ ਦਿਖਾਉਣਾ ਵਿਊ ਤੇ ਤੁਸੀਂ ਵੀ ਆਪਣੇ ਪਿੰਡ ਇਸੇ ਤਰ੍ਹਾਂ ਹੀ ਉਦਮ ਕਰੀਏ ਤਾਂ ਸਾਰਾ ਕੁਝ ਠੀਕ ਹੋ ਜਾਂਦਾ। ਸਾਡੇ ਪਿੰਡ 'ਚ ਬਹੁਤ ਵੱਡੀ ਪਾਰਟੀਬਾਜ਼ੀ ਰਹੀ ਹੈ ਪੰਦਰਾਂ ਵੀਹ ਸਾਲ। ਪਿੰਡ ਦਾ ਕੋਈ, ਚਲੋ ਮੈਂ ਇਹ ਨਹੀਂ ਕਹਿੰਦਾ ਹੋਇਆ, ਇਹ ਕਿਸਮਤ ਸਾਡੀ ਮਾੜੀ ਸੀ, ਆਪਦੇ ਭੈਣ ਭਰਾ ਹੀ ਸੀਗੇ ਅਸੀਂ ਜਿਹੜੇ ਸਾਰੇ ਇੱਕ ਦੂਜੇ ਨਾਲ ਮੂੰਹ ਫੇਰੀ ਬੈਠੇ ਸੀ ਤੇ ਇਹਨਾਂ ਲੀਡਰਾਂ ਦੀਆਂ ਇਹ ਚਾਲਾਂ ਹੁੰਦੀਆਂ। ਤੇ ਅੱਜ ਚੰਗੀ ਗੱਲ ਆ ਕਿ ਸਾਰੇ ਅਸੀਂ ਜਿਹੜੇ ਸਾਰੇ ਨੌਜਵਾਨ, ਇਹ ਅਸੀਂ ਤਿੰਨ ਚਾਰ ਮੁੰਡੇ ਆ ਕਲਾਸ ਫੈਲੋ ਸੀਗੇ, ਸਾਰੇ ਪੜ੍ਹਦੇ ਸੀਗੇ, ਨੌਕਰੀ ਕਰਕੇ ਪਿੰਡ ਆਏ ਆ ਤੇ ਪਿੰਡ ਵਾਸਤੇ ਕੁਝ ਕਰਨਾ ਚਾਹੀਦਾ। ਤੇ ਉਮੀਦ ਹੈ ਵੀ ਅਸੀਂ ਆਪਣਾ ਪਿੰਡ ਇਹੋ ਜਿਹਾ ਬਣਾਵਾਂਗੇ ਕਿ ਆਸੇ-ਪਾਸੇ ਵਾਸਤੇ ਮਿਸਾਲ ਹੋਊਗਾ। ਤੇ ਸਾਡੇ ਸਹਿਯੋਗ ਦੀ ਜੋ ਕਿਸੇ ਵੀ ਪਿੰਡ ਦੇ ਹੋਰ ਵੀਰ ਸਾਡੀ ਕੋਈ ਲੋੜ ਜਿੱਥੇ ਹੋਵੇ ਸਾਨੂੰ ਦੱਸਿਓ, ਅਸੀਂ ਤੁਹਾਡੇ ਨਾਲ ਖੜੇ ਹਾਂ। ਹੁਣ ਦੇਖੋ ਮੇਰੇ ਪਿੰਡ ਦੇ ਮੁੰਡੇ ਕਿੰਨਾ ਉਦਮ ਜਿਹੜਾ ਇਹ ਕਰ ਰਹੇ ਬੱਚੇ। ਇਹ ਸਾਡੇ ਦੋ ਕਿੱਲੇ ਹੈ ਜਿਹੜਾ ਇਹ ਛੱਪੜ ਮਿਣਤੀ ਕਰਵਾ ਕੇ ਕਢਵਾਇਆ ਤੇ ਅੱਜ ਇੱਥੇ ਹੁਣ ਜਿਹੜੀ ਅਸੀਂ ਸਟੇਡੀਅਮ ਤੇ ਗਰਾਊਂਡ, ਇਹਦਾ ਸਾਰਾ ਜਿਹੜਾ ਸਿਹਰਾ ਇਹ ਰਾਮ ਸਿੰਘ ਉਹਨਾਂ ਨੂੰ ਜਾਂਦਾ ਤੇ ਸਾਰੀ ਟੀਮ ਇਹਨਾਂ ਦੀ ਜਿੰਨੀ ਖੜੀ ਹੈ। ਬਲਕਾਰ ਸਿੰਘ ਜੀ, ਅਸੀਂ ਤਾਂ ਇਕੱਠੇ ਪੜ੍ਹੇ ਆ, ਮੈਂ ਤੇ ਬਲਕਾਰ ਸਿੰਘ, ਹਰਜਿੰਦਰ ਸਿੰਘ। ਇਹ ਸਾਰਾ ਇਹ ਰਲ ਮਿਲ ਕੇ ਹੁੰਦਾ। ਜੇ ਆਪਾਂ ਇੱਕ ਬੰਦੇ ਦੀ ਕਹੀਏ ਤੇ ਕੋਈ ਨਹੀਂ, ਵਿੱਚ ਕੋਈ ਹੁੰਦੇ ਵੀ ਆ ਦੋ ਚਾਰ ਬੰਦੇ ਜਿਹੜਾ ਵਿਰੋਧ ਕਰਨ ਵਾਲੇ ਹੁੰਦੇ ਆ, ਟੁੱਚਰਾਂ ਡਾਹੁਣ ਵਾਲੇ ਹੁੰਦੇ ਆ। ਹੁਣ ਇਹ ਰਾਮ ਸਿੰਘ ਜੀ ਦੱਸਣਗੇ ਕਿੰਨੀ ਗ੍ਰਾਂਟ ਆਈ ਹੈ ਤੇ ਕਦੋਂ ਇਹ ਕੰਮ ਅਸੀਂ ਸ਼ੁਰੂ ਕਰਨਾ। ਸ਼ੁਰੂ ਤਾਂ ਹੋ ਚੁੱਕਿਆ। ਗਰਮੀ ਬਹੁਤ ਆ ਪਰ ਇਹਦਾ ਹੌਸਲਾ ਹੀ ਸਾਨੂੰ ਬੜਾ, ਤੇ ਉਦੋਂ ਗਰਮੀ ਗੁਰਮੀ ਕੁਛ ਨਹੀਂ ਕਰਦੀ ਜਦੋਂ ਦਿਲਾਂ 'ਚ ਜਜ਼ਬਾ ਹੋਵੇ, ਮਨ 'ਚ ਜਜ਼ਬਾ ਹੋਵੇ ਕੁਛ ਕਰਨ ਦਾ। ਤੇ ਬੜੇ ਚਿਰ ਬਾਅਦ ਰਾਮ ਇਹ ਜਿਹੜਾ ਆਪਾਂ ਦੇਖਿਆ ਨਾ, ਇਹ ਆ ਜਿਹੜਾ ਸੀਨ ਹੈ, ਇਹ ਮੇਰਾ ਖਿਆਲ ਹੈ ਜਦੋਂ ਬਾਬਾ ਨਾਹਰ ਸਿੰਘ ਨੇ ਸੜਕਾਂ ਤੇ ਮਿੱਟੀ ਪਵਾਈ ਹੈ ਨਾ, ਉਦੋਂ ਇਸ ਤਰ੍ਹਾਂ ਆਪ ਪਿੰਡਾਂ ਦੇ ਲੋਕ ਆਉਂਦੇ ਹੁੰਦੇ ਸੀ। ਤੇ ਉਦੋਂ ਬਾਅਦ ਮੇਰਾ ਖਿਆਲ ਹੈ ਵੀ ਇਹ ਤੀਹ ਚਾਲੀ ਸਾਲ ਬਾਅਦ ਕਿਤੇ ਦੁਬਾਰਾ ਵੇਖਣ ਨੂੰ ਮਿਲਿਆ ਤੁਹਾਨੂੰ। ਸਰਦਾਰ ਰਾਮ ਸਿੰਘ ਤੁਹਾਡੇ ਨਾਲ ਸਾਂਝੇ ਕਰਨਗੇ ਵਿਚਾਰ। ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਵੀਰ ਜੀ, ਆਪਣੇ ਇੱਥੇ ਛੱਪੜ ਸੀਗਾ, ਬਹੁਤ ਬੜਾ ਪੁਰਾਣਾ ਬੇਵਾਦ ਪਿਆ ਸੀਗਾ ਤੇ ਅਸੀਂ ਸੋਚਿਆ ਪਿੰਡ ਵਾਲੇ ਬੱਚਿਆਂ ਦੀ ਮੰਗ ਸੀਗੀ ਵੀ ਆਪਾਂ ਵੀ ਗਰਾਊਂਡ ਬਣਾ ਕੇ ਦਿਓ ਸਾਨੂੰ। ਬੜੇ ਚਿਰ ਦੀ, ਅੱਜ ਤੋਂ ਘੱਟੋ ਘੱਟ ਪੰਦਰਾਂ ਸਾਲ ਤੋਂ ਜਾਣੀ ਇਹਦੀ ਮੰਗ ਸੀਗੀ, ਪਰ ਪਹਿਲੀਆਂ ਸਰਕਾਰਾਂ ਕਰਕੇ ਪਤਾ ਨਹੀਂ ਕੀ ਬਣਿਆ ਵੀ ਮੰਗ ਪੂਰੀ ਨਹੀਂ ਹੋਈ।
ਨਹੀਂ ਨਹੀਂ, ਇੱਥੇ ਮੈਂ ਤੁਹਾਨੂੰ ਦੱਸਦਾ, ਸਰਕਾਰਾਂ ਦਾ ਕਸੂਰ ਨਹੀਂ ਗਾ, ਸਾਡਾ ਹੈ। ਗ੍ਰਾਂਟ ਉਹਨਾਂ ਨੇ ਵੀ ਦਿੱਤੀ, ਜਦੋਂ ਆਪਾਂ ਵਰਤੀ ਨਹੀਂ।
ਹਾਂ, ਗ੍ਰਾਂਟ ਉਹਨਾਂ ਹਾਂ ਵੀ ਜਾਣੀ ਵਰਤੀ ਨਹੀਂ ਗਈ ਗ੍ਰਾਂਟ।
ਜਦੋਂ ਆਪਾਂ ਇੱਕ ਦੂਜੇ ਦੇ ਖਿਲਾਫ ਉਹਦੇ ਕਚਹਿਰੀਆਂ 'ਚ ਇੱਕ ਦੂਜੇ ਜਦੋਂ ਵਰਤੀ ਹੋਈ ਨਹੀਂ ਗਈ। ਪੈਸਾ ਕਿ ਸਰਕਾਰ ਹਰੇਕ ਦਿੰਦੀ ਹੈ, ਪਰ ਅਸੀਂ ਸਰਕਾਰਾਂ ਨੂੰ ਦੋਸ਼ ਦੇਣ ਤੋਂ ਪਹਿਲਾਂ ਸਾਡੇ ਆਪ ਦੇ 'ਚ ਕਮੀਆਂ ਨਹੀਂ ਲੱਭਦੇ ਸੀ ਕਿ ਗਲਤ ਗੱਲ ਆ। ਪੈਸਾ ਡਿਵੈਲਪਮੈਂਟ ਹਰੇਕ ਵੇਲੇ ਹੋਈ ਹੈ, ਪਰ ਸਾਡੇ ਕਰਮ ਮਾੜੇ ਸੀ।
ਪਰ
ਅੱਜ ਆਪਾਂ ਸਾਰੇ ਇਕੱਠੇ ਹੋ ਕੇ ਖੜੇ, ਉਹੀ ਸਰਕਾਰ ਸਰਕਾਰ ਨੇ ਤਾਂ ਦੇਣਾ ਹੁੰਦਾ, ਠੀਕ ਹੈ। ਪਰ ਇਹ ਸਰਕਾਰ ਦੇ ਵਿੱਚ ਇੰਨਾ ਵੀ ਇਹ ਮੈਂ ਕਹਿੰਦਾ ਵੀ ਇਹ ਇਸ ਗੱਲੋਂ ਚੰਗੀ ਹੈ ਜਿਹੜੀ ਥਾਣਿਆਂ ਥੂਣਿਆਂ ਦੇ ਵਿੱਚ ਦਖਲਅੰਦਾਜ਼ੀ ਹੈ ਨਹੀਂ, ਜਿਹਦੇ ਕਰਕੇ ਆ ਪਾਰਟੀਆਂ ਬਾਜ਼ੀਆਂ ਘਟੀਆਂ।
ਬਿਲਕੁਲ, ਅਸੀਂ ਜਾਣੀ ਉਹਦੇ ਐਮਐਲਏ ਸਾਹਿਬ ਪਿੰਡ ਆਏ, ਬੱਚਿਆਂ ਨੇ ਉਹਨਾਂ ਨੂੰ ਬੇਨਤੀ ਕੀਤੀ ਸੀਗੀ ਕਿ ਸਾਨੂੰ ਮੰਨ ਲਓ ਵੀ ਗਰਾਊਂਡ ਦੀ ਬੜੇ ਚਿਰ ਦੀ ਮੰਗ ਆ।
ਹੂੰ
ਚਲੋ ਉਹਨਾਂ ਨੇ ਆਪਣੀ ਬੇਨਤੀ ਨੂੰ ਮੰਨਦੇ ਹੋਏ ਤੇ ਆਪਾਂ ਨੂੰ ਸਾਢੇ ਚੌਵੀ ਲੱਖ ਰੁਪਈਏ ਦੀ ਗ੍ਰਾਂਟ ਆਈ ਆ। ਤੇ ਚੱਲ ਇਹਦੀ ਆਪਾਂ ਮਿਹਨਤੀ ਕਰਾਈ, ਬੇਵਾਦ ਪਿਆ ਸੀਗਾ, ਮਿਹਨਤੀ ਕਰਾ ਕੇ ਤੇ ਹੁਣ ਆ ਪਿੰਡ ਦੇ ਸਹਿਯੋਗ ਜਿੰਨੇ ਵੀ ਆ ਹੈਗੇ ਆ ਤੇ ਸਾਰਿਆਂ ਦਾ ਸਹਿਯੋਗ ਆ।
ਹਾਂ।
ਕੱਲ੍ਹ ਦੇ ਜੋ ਤਿੰਨ ਦਿਨ ਹੋ ਗਏ ਸਾਨੂੰ ਲੱਗਿਆਂ ਨੂੰ ਤੇ ਝੋਨੇ ਦਾ ਕੰਮ ਦਾ ਸੀਜ਼ਨ ਆ, ਤੇ ਪਰ ਫਿਰ ਵੀ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਸਾਰਿਆਂ ਨੇ, ਧੰਨਵਾਦ ਹਰੇਕ ਦਾ।
ਹੂੰ ਇਹਦੇ 'ਚ ਵੇਖੋ ਆਪਾਂ ਹੁਣ ਚਲੋ ਸਰਕਾਰ ਚੰਗੀ ਤੇ ਚੰਗੀ ਕਵਾਂਗੇ, ਸਾਡਾ ਆਪਣਾ ਹਸਪਤਾਲ ਇਸ ਵੇਲੇ ਇੱਕ ਨੰਬਰ ਤੇ ਹੈ, ਛੇ ਪਿੰਡਾਂ ਨੂੰ ਸਾਡਾ ਹਸਪਤਾਲ ਪਿੰਡ ਦਾ ਕਵਰ ਕਰ ਰਿਹਾ।
ਹਾਂ, ਹਰੇਕ
ਸਕੂਲ ਆ ਸਾਡਾ ਇੱਕ ਨੰਬਰ ਤੇ ਆ। ਸਟਰੀਟ ਲਾਈਟਾਂ ਸਾਡੇ ਪਿੰਡ ਤੁਸੀਂ ਆ ਜਾਓ ਕੀੜੀ ਫਿਰਦੀ ਦਿਸਦੀ, ਮੈਂ ਤੁਹਾਨੂੰ ਪਹਿਲਾਂ ਵੀਡੀਓ ਪਾਈ ਸੀ ਉਹ। ਕਿਉਂਕਿ ਇਹ ਸਾਰੇ ਬੱਚੇ ਜਿਹੜੇ ਹੈਗੇ ਆ ਇਹਨਾਂ ਨੂੰ ਇੱਕ ਦਿਸ਼ਾ ਦਿਖਾਉਣ ਦੀ ਲੋੜ ਸੀਗੀ ਸਾਨੂੰ, ਤੇ ਦਿਸ਼ਾ ਇਹਨਾਂ ਨੇ ਆਪ ਹੀ ਫੜ ਲਈ ਆ। ਠੀਕ ਹੈ, ਹਾਂ
ਸਾਨੂੰ ਤਾਂ SATPਾਲ ਇਹ ਆ ਵੀ ਆਪਣੀ ਕੋਸ਼ਿਸ਼ ਇਹ ਆ, ਚਲੋ ਡਿੱਕੇ ਡੁੱਕੇ ਥੋੜੇ ਘਣੇ ਬੰਦੇ ਹੁੰਦੇ ਆ ਵਿੱਚ ਲਾਉਂਦੇ ਆ, ਚਲੋ ਕੋਈ ਵੈਸੇ ਆਪਾਂ ਨੂੰ ਚਲ ਠੀਕ ਹੈ ਵੀ ਚਲੋ ਇੰਨਾ ਕੁ ਤਾਂ ਕਰਨਾ ਹੀ ਹੁੰਦਾ, ਪਰ ਆਪਾਂ ਨੇ ਆ ਵੀ ਕਿਸੇ ਨਾਲ ਵੈਰ ਭਾਵਨਾ ਨਹੀਂ ਗੀ।
ਹੂੰ ਹੂੰ
ਆਪਾਂ ਜਿਹੜੇ ਬਾਬੇ ਦੀ ਕਿਰਪਾ ਨਾਲ ਆਪਾਂ ਨੂੰ ਮੰਨ ਲਓ ਵੀ ਮਿਲੇ ਆ, ਜਾਣੀ ਪੰਜ ਸਾਲ ਜੋ ਵੀ ਆ, ਜਿੰਨਾ ਚਿਰ ਆਪਣੀ ਸਰਕਾਰ ਆ, ਆਪਾਂ ਵੱਧ ਚੜ੍ਹ ਕੇ ਕੰਮ ਕਰਨੇ ਆ। ਜਾਣੀ ਪਿੰਡ ਦਾ ਆਪ ਕੋਸ਼ਿਸ਼ ਇਹ ਆ ਵੀ ਜੀਰੇ ਹਲਕੇ ਚੋਂ ਪਹਿਲੇ ਨੰਬਰ ਤੇ ਆਪਣਾ ਪਿੰਡ ਹੋਵੇ ਹਰੇਕ ਪਾਸੋਂ।
ਲਿਆਵਾਂਗੇ ਲਿਆ
ਜਦੋਂ ਤੋਂ ਦੋ ਸਾਲ ਹੋ ਗਏ ਆ, ਦੋਹਾਂ ਸਾਲਾਂ ਤੇ ਆਪਣਾ ਕੰਮ ਚੱਲੀ ਜਾਂਦਾ, ਕੰਮ ਬੰਦ ਨਹੀਂ ਹੋਇਆਗਾ ਸਿਰਫ, ਤੇ ਸਹਿਯੋਗ ਵੀ ਬਹੁਤ ਮਿਲ ਰਿਹਾ। ਹੁਣ ਦੂਜੀ ਗੱਲ ਇਹ ਆ ਵੀ ਦੋ ਚੀਜ਼ਾਂ ਹੈਗੀਆਂ, ਹੁਣ ਖੁਦ ਅਸੀਂ ਆਪ ਨਾਲ ਲੱਗ ਕੇ ਆਪਦਾ ਕੰਮ ਛੱਡ ਕੇ ਆਪ ਨਾਲ ਪਹਿਲਾਂ ਆਪ ਨਾਲ ਲੱਗੀਦਾ ਤੇ ਫਿਰ ਦੂਜੇ ਨਾਲ ਲੱਗਦੇ ਆ। ਹੁਣ ਕਈ ਵਾਰ ਹੁੰਦਾ ਵੀ ਚਲੋ ਵੀ ਠੇਕਾ ਦੇ ਦਈਏ, ਕੋਸ਼ਿਸ਼ ਇਹੀ ਆ ਵੀ ਜਿੰਨੇ ਜਿੰਨੇ ਪੈਸੇ ਆ ਵੀ ਜੇ ਇਹੀ ਠੇਕਾ ਦਿੰਦੇ ਆਪਾਂ ਕਿਸੇ ਨੂੰ, ਘੱਟੋ ਘੱਟ ਦੋ ਲੱਖ 'ਚ ਮਿੱਟੀ ਪੈਣੀ ਸੀ।
ਪੈਣੀ
ਤੇ ਹੁਣ ਅਸੀਂ ਮੰਨ ਲਓ ਟਰੈਕਟਰ ਤੇਲ ਤੇ ਆ ਤੇ ਜੇਸੀਬੀ ਦਾ ਚੱਲ ਠੀਕ ਆ ਵੀ ਉਹ ਤਾਂ ਕਿਰਾਏ ਤੇ ਆਉਣੀ ਆਉਣੀ ਆ, ਤੇ ਪਰ ਆਪ ਮਿਹਨਤ ਕੀਤੀ, ਕੋਈ ਇਹਦੇ 'ਚ ਦਿਹਾੜਕਾ ਨਹੀਂ, ਕੁਛ ਨਹੀਂਗਾ, ਕੋਈ ਸੰਦ ਨਹੀਂ ਸਾਡਾ ਕਿਰਾਏ ਤੇ।
ਬਚਤ ਵਿੱਚੋਂ ਬਚਤ ਕੱਢੀ ਆ।
ਹਾਂ, ਬਚਤ ਤੋਂ ਬਚਤ ਕੱਢੀ। ਇਵੇਂ ਲਾਈਟਾਂ ਮੌਕੇ ਪਹਿਲਾਂ ਆਪਾਂ ਵੀਡੀਓ ਪਾਈ ਸੀ, ਉਹਦੇ 'ਚ ਵੀ ਖੁਦ ਨਾਲ ਲਾ ਕੇ ਆਪਾਂ ਲਾਈਟਾਂ ਆਪ ਲਾਈਆਂ ਸੀਗੀਆਂ, ਲੇਬਰ ਉਹਦੇ 'ਚ ਵੀ ਬਚਾਈ ਸੀ। ਤੇ ਕੋਸ਼ਿਸ਼ ਹੁਣ ਵੀ ਇਹੀ ਹੈ ਵੀ ਜਿੰਨੇ ਪੈਸੇ ਬਚਣ ਓਨੇ ਕਿਸੇ ਕੰਮ ਤੇ ਚੰਗੇ ਤੇ ਲੱਗਣ।
ਦੇਖੋ ਚੰਗੇ ਨੂੰ ਚੰਗਾ ਕਿਹਾ ਜਾਂਦਾ।
ਹਾਂ
ਚਰਨਜੀਤ ਸਿੰਘ ਸੱਕਾਂ ਵਾਲੀ ਵਾਲੇ ਸਰਪੰਚ ਸਾਹਿਬ ਨੇ, ਉਹਨਾਂ ਨੇ ਆਪਣੇ ਪਿੰਡ ਦਾ ਮੈਂ ਕਹਿੰਦਾ ਵੀ ਕਾਇਆ ਕਲਪ ਹੀ ਕਰਤੀ।
ਹਾਂਜੀ,
ਆਪਾਂ ਕਿਸੇ ਦਿਨ ਵਿਜ਼ਿਟ ਕਰਕੇ ਆਵਾਂਗੇ, ਆਪਾਂ ਉੱਥੋਂ ਕੁਝ ਸਿੱਖ ਕੇ ਵੀ ਆਉਣਾ, ਉਹਨਾਂ ਤੋਂ ਉਹਨਾਂ ਦੀ ਸਲਾਹ ਵੀ ਲਵਾਂਗੇ, ਕਿਉਂਕਿ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਆਪਦੇ ਪਿੰਡ ਦਾ।
ਨਹੀਂ ਆਪਾਂ ਵੀ ਹੁਣ ਇਹੀ ਕੋਸ਼ਿਸ਼ ਆ ਵੀ ਆਪਾਂ ਜਦੋਂ ਵੀਡੀਓ ਵੀ ਜਾਣੀ ਜਿਹੜਾ ਆਪਾਂ ਆਪਦਾ ਕੰਮ ਛੱਡਦੇ ਆ ਟਾਈਮ ਤੋਂ, ਬਿਲਕੁਲ ਆਪਦਾ ਕੰਮ ਛੱਡੇ ਵਰਗਾ ਹੀ ਆ। ਸਿਰਫ ਉਹਨਾਂ ਦੀਆਂ ਵੀਡੀਓ ਵੇਖ ਕੇ ਪ੍ਰਭਾਵਿਤ ਹੋਏ ਵੀ ਜੇਬ 'ਚ ਉਹ ਬਣੇ ਆ, ਉਹ ਵੀ ਬੰਦਿਆਂ ਦੇ ਬਣਾਏ ਹੀ ਆ, ਤੇ ਜੇ ਆਪਾਂ ਨੂੰ ਸਹਿਯੋਗ ਮਿਲੇ ਤੇ ਆਪਾਂ ਉਹ ਜਾਣੀ ਉਹਦੇ ਵਰਗਾ ਬਣਾ ਸਕਦੇ ਆ।
ਬਿਲਕੁਲ ਬਿਲਕੁਲ।
ਕੋਸ਼ਿਸ਼ ਆਪਣੀ ਇਹੀ ਆ।
ਅਸੀਂ ਹੁਣ ਬਾਬਾ ਸੀਚੇਵਾਲ ਜੀ ਨੂੰ ਇੱਕ ਬੇਨਤੀ ਕਰਾਂਗੇ ਵੀ ਸਾਨੂੰ ਜਿਹੜਾ ਵਾਟਰ ਟਰੀਟਮੈਂਟ ਪਲਾਂਟ ਦਾ ਉਹ ਸਾਡੀ ਸਹਾਇਤਾ ਕਰਨ, ਤੇ ਆਪਾਂ ਉਹ ਪਿੰਡ ਦਾ ਵੀ ਵਿਜ਼ਿਟ ਕਰਾਂਗੇ, ਚੱਕਰ ਪਿੰਡ ਦਾ ਵੀ ਕਰਕੇ ਆਵਾਂਗੇ, ਜਿੱਥੇ ਜਿੱਥੇ ਕੋਈ ਸਾਨੂੰ ਚੰਗੀ ਚੀਜ਼ ਲੱਗੂਗੀ ਆਪਾਂ ਉੱਥੋਂ ਲੈ ਕੇ ਆਵਾਂਗੇ, ਹਨਾ।
ਹਾਂਜੀ, ਆਹੋ, ਇਹ ਤਾਂ ਦੂ- ਦੂਜੀ ਗੱਲ ਆ, ਜਿਹੜੇ ਜਿਵੇਂ ਆਪਣੇ ਐਮਐਲਏ ਸਾਹਿਬ ਆ, ਉਹਨਾਂ ਵੱਲੋਂ ਪਤਾ ਕੀ ਸਾਨੂੰ ਉਹਨਾਂ ਦਾ ਕਿਹਾ ਹੋਇਆ, ਚਲੋ ਉਹਨਾਂ ਜਿਹੜਾ ਬੰਦਾ ਕੰਮ ਕਰਦਾ ਉਹਨੂੰ ਗ੍ਰਾਂਟ ਪਹਿਲ ਦੇ ਆਧਾਰ ਤੇ ਦਿੱਤੀ ਜਾਊਗੀ।
ਚੰਗੇ ਤੋਂ ਚੰਗੇ ਜਿਹੜੇ ਬੂਟੇ ਦਰਖਤ ਜਿਹੜੇ ਹੈਗੇ ਆ ਵਿਰਾਸਤੀ ਦਰਖਤ।
ਆਪਾਂ ਨੂੰ ਕੋਈ ਜਵਾਬ ਨਹੀਂ, ਨਾ ਅੱਗੇ ਤੇ ਨਾ ਹੋਣਾ ਵੀ।
ਨਹੀਂ, ਇਸ ਗੱਲੋਂ ਉਹਨਾਂ ਦੀ ਸ਼ਲਾਘਾ ਇਸ ਕਰਕੇ ਆ ਵੀ ਉਹਨਾਂ ਨੇ ਕਿਹਾ ਸੀ ਵੀ ਸਾਂਝੇ ਕੰਮ ਆਓ।
ਬਿਲਕੁਲ। ਅੱਜ ਵੀ ਮੈਨੂੰ ਵੀਡੀਓ ਕਾਲ, ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਛੱਪੜ ਤੇ ਆਪ ਲੱਗੇ ਪਏ ਆ, ਤੇ ਮੈਨੂੰ ਵੀਡੀਓ ਕਾਲ ਕੀਤੀ ਆ। ਵੀਡੀਓ ਕਾਲ ਕਰਕੇ ਮੈਂ ਸਾਰਾ ਕੁਝ ਦਿਖਾਇਆ ਤੇ ਮੈਨੂੰ ਆਂਹਦੇ ਕੋਈ ਪਰਵਾਹ ਨਾ ਕਰੋ, ਕੋਈ ਗੱਲ ਨਹੀਂ, ਪੈਸਿਆਂ ਪੂਸਿਆਂ ਦਾ ਕੋਈ ਟੈਨਸ਼ਨ ਨਹੀਂ ਗੀ ਤੇ ਤੁਸੀਂ ਤਕੜੇ ਹੋ ਕੇ ਕੰਮ ਕਰੋ। ਉਧਰੋਂ ਆਪਾਂ ਹਾਂ ਜੀ
ਨਹੀਂ ਉਦੋਂ ਨਹੀਂ, ਇਹ ਵੀ ਗੱਲ ਉਹਨਾਂ ਨੇ ਨਾਲ ਕਹੀ ਵੀ ਪਾਰਟੀ ਬਾਜੀ ਤੌਰ ਤੇ ਨਾ ਮੇਰੇ ਕੋਲ ਆਓ, ਚੰਗੇ ਕੰਮ ਵਾਸਤੇ ਜਦੋਂ ਆਓ, ਮੇਰੇ ਕੋਲ ਅੱਧੀ ਰਾਤ ਨੂੰ ਵੀ ਆਓ।
ਹਾਂ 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 ਦੂਜੀ ਗੱਲ ਵੀ ਹਾਂ ਚਲੋ ਵੀ ਠੀਕ ਆ ਵੀ ਸੋਹਣੀ ਚੀਜ਼ ਬਣਨ ਲੱਗੀ ਆ ਤੇ ਚਲੋ ਆਪਾਂ ਤਾਂ ਨੇ ਵੀ ਹਰੇਕ ਬੰਦਾ ਸਹਿਯੋਗ ਦੇਵੇ, ਕੋਈ ਨਾ ਵਿੱਚ ਜੋ ਕੋਈ ਢੁੱਚ ਡਾਉਣ ਵਾਲਾ ਨਾ ਕੰਮ ਹੋਵੇ ਤਾਂ ਵਧੀਆ ਹੋ ਜਾਊਗਾ।
ਮੈਂ ਹਾਂ ਵੀ ਵੈਸੇ ਉਹਨਾਂ ਦੀ ਚੰਗੀ ਗੱਲ ਆ।
ਤੇ ਚਲੋ ਦੂਜੀ ਗੱਲ ਵੈਸੇ ਸਹਿਯੋਗ ਬਹੁਤ ਮਿਲ ਰਿਹਾ, ਜਿੰਨੇ ਬੰਦੇ ਆ ਸਾਰੇ ਕੰਮ ਆ, ਝੋਨੇ ਦਾ ਸੀਜ਼ਨ ਸਾਰੇ ਕੰਮ ਛੱਡ ਕੇ ਲੱਗੇ ਨਾਲ ਸਾਡੇ।
ਤੇ ਐਨ ਆਰ ਆਈ ਵੀਰ ਆ ਸਾਡੀ, ਉਹਨਾਂ ਨੂੰ ਵੀ ਸਹਿਯੋਗ ਆ, ਆਪਦੀ ਮਹੀਨੇ ਮਹੀਨੇ ਦੀ ਕਮਾਈ ਪਿੰਡ ਵਾਸਤੇ ਭੇਜ ਦਿਓ, ਕੋਈ ਤੁਹਾਨੂੰ ਫਰਕ ਨਹੀਂ ਪੈਂਦਾ ਤੇ ਸਾਰੀ ਜ਼ਿੰਦਗੀ ਤੁਹਾਡਾ ਨਾਂ ਉਹਨਾਂ ਅੱਖਰਾਂ 'ਚ ਲਿਖਿਆ ਜਾਊਗਾ ਜਿਹੜਾ ਮਿਟਣ ਵਾਲਾ ਹੀ ਨਹੀਂ ਹੋਊਗਾ।
ਹਾਂ
ਨਹੀਂ ਦੇਖੋ ਜੀ, ਸਾਡੇ ਨੌਜਵਾਨ ਜਿਹੜੇ ਹੈਗੇ ਆ, ਦੇਖੋ ਕਿਵੇਂ ਜੋਸ਼ ਖਰੋਸ਼ ਨਾਲ ਲੱਗੇ ਹੋਏ ਆ।
ਮੈਂ
ਦੁਪਹਿਰ ਥੋੜੀ ਜਿਹੀ ਢਲੀ ਆ ਹੁਣ।
ਬੱਬਲ ਕੈਮਰਾ ਘੁਮਾਉਣਾ, ਇਹ ਤਾਂ ਬਹੁਤ ਸਹਿਯੋਗ ਦਿੱਤਾ ਅੱਜ, ਕਿਉਂ ਵੀ ਇਹਦੇ ਟਰੈਕਟਰ ਨੇ ਬਾਹਲੀ ਮਿੱਟੀ ਖਿੱਚੀ ਅੱਜ, ਫੋਰ ਬਾਈ ਫੋਰ ਟਰੈਕਟਰ ਇਹਦਾ ਤੇ ਤੜਕੇ ਦਾ ਲੱਗਿਆ ਤੇ ਮੈਨੂੰ ਸ਼ੱਕ ਦੋਵਾਂ ਟਰੈਕਟਰਾਂ ਨੇ ਮਿੱਟੀ ਖਿੱਚੀ ਨੇ।
ਆਪਾਂ ਫੋਰ ਬਾਈ ਫੋਰ ਇਹਦੇ ਵਾਲਾ ਇਹ ਇਹ ਮੁੰਡੇ ਸਾਡੇ ਜਿਹੜੇ ਨੌਜਵਾਨ ਆ, ਬੜੇ ਵਧਾਈ ਦੇ ਪਾਤਰ ਪੁੱਤ, ਧੰਨਵਾਦ ਤੇਰਾ। ਠੀਕ ਆ, ਇਹ ਵੀ ਜਿਗਰੇ ਵਾਲਾ ਕੰਮ ਹੁੰਦਾ ਹੈ ਕਿ ਨਹੀਂ?
ਬਿਲਕੁਲ। ਨਹੀਂ ਨਹੀਂ ਇਹਨੂੰ ਅਸੀਂ ਮਾੜਾ ਜਿਹਾ ਫੋਨ ਕੀਤਾ, ਇਹ ਆਂਹਦਾ ਮੇਰਾ ਟਰੈਕਟਰ ਵਿਹਲਾ ਖੜਾ ਤੇ ਉਦੋਂ ਹੀ ਆ ਗਿਆ ਇਹ।
ਹਾਂ ਹੂੰ ਕਿਹਦਾ ਮੁੰਡਾ ਇਹ?
ਬ- ਆਪਣੇ ਬਲਦੇਵ ਸਰਪੰਚ ਦਾ, ਸਾਬਕਾ ਸਰਪੰਚ ਬਲਤੇਜ ਸਿੰਘ ਦਾ।
ਅੱਛਾ ਉਹ ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂ
ਉਹ ਤੇਰਾ ਇਹਦਾ ਸਾਡਾ ਆਪਦਾ ਭਤੀਜਾ।
ਹਾਂ
ਤੇ ਸਾਰੇ ਵੀਰੋ ਰਲ ਮਿਲ ਕੇ ਆਪਣੇ ਪਿੰਡਾਂ ਦਾ ਵਿਕਾਸ ਕਰੋ, ਆਪਦੇ ਬੱਚਿਆਂ ਨੂੰ ਸੰਭਾਲੋ, ਕਿਸੇ ਨੇ ਨਹੀਂ ਆ ਕੇ ਤੁਹਾਡੇ ਬੱਚੇ ਸੰਭਾਲਣੇ।
ਹਾਂ
ਅਸੀਂ ਨਸ਼ੇ ਦਾ ਆਪਣੇ ਪਿੰਡ ਤਕਰੀਬਨ ਕਾਬੂ ਆ।
ਗਰਾਊਂਡ ਬਣਿਆ ਹੋਊਗਾ, ਚੱਲ ਨਸ਼ਿਆਂ ਤੋਂ ਦੂਰ ਹੋਣਗੇ। ਹਾਂ ਨਸ਼ੇ ਵਾਲਾ ਮੁੱਦਾ ਆਪਾਂ ਤਾਂ ਇਹ ਵੀ ਗੱਲ ਆ, ਮੈਂ ਤਾਂ ਸਾਰਿਆਂ ਨੂੰ ਕਿਹਾ ਵੀ ਇੱਕ ਆਪਾਂ ਟੀਮ ਬਣਾਈਏ ਤੇ ਜੇ ਜੇ ਕੋਈ ਨਸ਼ਾ ਬੱਚਾ ਜਿਹਦਾ ਕਰਦਾ ਉਹ ਆਪਾਂ ਨੂੰ ਕਵੇ ਵੀ ਉਹਦਾ ਛਡਾਈਏ, ਜੇ ਕੋਈ ਖਰਚਾ ਕਰਨ ਜੋਗਾ ਤਾਂ ਠੀਕ ਹੈ, ਨਹੀਂ ਆਪਾਂ ਖਰਚਾ ਵੀ ਕੋਲੋਂ ਕਰ ਲਾਂਗੇ ਵੀ ਕੋਈ ਗੱਲ ਨਹੀਂ ਕਿ ਆਪਾਂ ਖੁੱਲੇ ਦਿਲ ਨਾਲ ਖਰਚਾ ਕਰਾਂਗੇ, ਪਰ ਸਹਿਯੋਗ ਘਰ ਵਾਲੇ ਦਾ ਚਾਹੀਦਾ ਤੇ ਪਿੰਡ ਵਾਲਿਆਂ ਦਾ ਚਾਹੀਦਾ।
ਹਾਂ, ਛਡਾਈਏ ਉਹਦਾ ਅਸੀਂ ਕਰਾਂਗੇ, ਸਾਡੇ ਤਾਂ ਖੁੱਲੇ ਖੁੱਲੇ ਦਿਲ ਨਾਲ ਗਿਆ। ਬਿਲਕੁਲ, ਲੁਕੋ ਸਗੋਂ ਲੁਕਾਉਣ ਨਾ, ਜੇ ਬੱਚਾ ਕੋਈ ਹੈ ਜਾਂ ਸਾਨੂੰ ਸਾਡੇ ਨਾਲ ਸੰਪਰਕ ਕਰੋ।
ਹਾਂ ਹਾਂ ਹਾਂ
ਤੁਹਾਡੀ ਵੀ ਜੀਵਨ ਸੁਧਰੂ, ਸਾਡਾ ਕੋਈ ਗੱਲ ਮੇਰੇ ਖਿਆਲ ਆਪਣੇ ਹੈ ਨਹੀਂ ਹੁਣ ਵੀ ਇੱਕ ਅੱਧਾ ਕੋਈ ਹੋਊ ਜੇ ਹੋਇਆ ਤਾਂ।
ਚਲੋ ਉਨੀ ਇੱਕ ਹੈਗਾ ਮਾੜਾ ਮੋਟਾ, ਚੱਲ ਠੀਕ ਆ। ਤੇ ਨਹੀਂ ਵੇਚਣ ਵਾਲਾ ਕੋਈ ਹੈ ਨਹੀਂਗਾ ਆਪਣਾ ਪਿੰਡ।
ਵੇਚਦਾ ਤਾਂ ਆਪਣੇ ਪਿੰਡ ਕੋਈ ਨਹੀਂ ਆ। ਹਾਂ, ਅਸੀਂ ਆਪਦਾ ਪਿੰਡ ਇਸ ਕਰਕੇ ਕੰਟਰੋਲ ਕੀਤਾ, ਐਵੇਂ ਗੱਲਾਂ ਨਾਲ ਨਹੀਂ ਕੀਤਾ ਤੇ ਕਿਸੇ ਨੂੰ ਸਾਹ ਨਹੀਂ ਇਹੋ ਜਿਹੇ ਬੰਦੇ ਨੂੰ ਪਿੰਡ 'ਚ ਕੱਢਣ ਦੇਵਾਂਗੇ।
ਹਾਂ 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 ਬਿਲਕੁਲ ਕੋਈ ਹਾਂ
ਇਹ ਨਹੀਂ ਹੈ ਵੀ ਇੱਥੇ ਆ ਕੇ ਗੰਦ ਪਾਊਗਾ ਪਿੰਡ 'ਚ ਤੇ ਅਸੀਂ ਚੁੱਪ ਕਰਕੇ ਬੈਠੇ ਰਹਾਂਗੇ।
ਦੂਜੀ ਗੱਲ ਦੋ ਸਾਲ ਤੋਂ ਮੇਰੇ ਹਿਸਾਬ ਨਾਲ
ਆਪਣੇ ਪਿੰਡ ਆਪ ਸੰਭਾਲੋ, ਤੁਹਾਡੀ ਜ਼ਿੰਮੇਵਾਰੀ ਹੈ।
ਦੋ ਸਾਲ ਹੋ ਗਏ ਲੜਾਈ ਪੜ੍ਹਾਈ ਪੜ੍ਹਾਈ ਤੋਂ ਪਰਹੇਜ਼ ਆ।
ਅੱਛਾ,
ਮੈਨੂੰ ਸ਼ੱਕ ਆ ਵੀ ਕੋਈ ਨਹੀਂ, ਜੇ ਕੋਈ ਆਉਂਦਾ ਵੀ ਆ ਇੱਥੇ ਉਹਨੂੰ ਸਮਝਾ ਸਮਝਾ ਕੇ ਤੇ ਇੱਥੇ ਹੀ ਕਰਾ ਦਈਦਾ। ਕੋਈ ਵੀਰ ਵਿਰਲਾ ਕੇਸ ਹੋਊਗਾ ਜਿਹੜਾ ਗਿਆ।
ਜਾਣ ਹੀ ਦੇਣਾ ਪਤਾ ਨਹੀਂ ਆਪਾਂ ਆਪ ਇੱਥੇ ਬੈਠੇ ਆ ਤੇ ਆਪਾਂ।
ਹਾਂ ਜੀ ਹਾਂ ਬਿਲਕੁਲ ਹਾਂ।
ਵੀਰੋ, ਕਿਵੇਂ ਤੁਹਾਨੂੰ ਲੱਗੀ ਵੀਡੀਓ, ਇਹਨੂੰ ਲਾਈਕ ਅਤੇ ਸ਼ੇਅਰ ਕਰਿਓ। ਕਿਸੇ ਪਿੰਡ ਦੇ ਕੋਈ ਸਹਿਯੋਗ ਸਾਥੋਂ ਚਾਹੁੰਦਾ ਵੀ ਤੇ ਚੰਗੇ ਕੰਮ ਵਾਸਤੇ ਅਸੀਂ ਉਹਨਾਂ ਦੇ ਨਾਲ ਹਮੇਸ਼ਾ ਖੜੇ ਆ। ਸਾਰਿਆਂ ਨੂੰ ਤੁਹਾਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਨੂੰ ਦਿਓ ਆਸ਼ੀਰਵਾਦ, ਅਸੀਂ ਆਪਣੇ ਮਿਸ਼ਨ 'ਤੇ ਕਾਮਯਾਬ ਹੋਈਏ। ਸਤਿ ਸ੍ਰੀ ਅਕਾਲ।